ਹੁਸ਼ਿਆਰਪੁਰ ਦੇ ਕਸਬਾ ਟਾਂਡਾ ਦੇ ਪਿੰਡ ਅਬਦੁੱਲਾਪੁਰ ਦੇ ਵਿੱਚ ਉਸ ਵੇਲੇ ਕਿਸਾਨ ਤੇ ਮਾਈਨਿੰਗ ਵਿਭਾਗ ਆਹਮੋ ਸਾਹਮਣੇ ਹੋ ਗਿਆ, ਜਦੋਂ ਕਿ ਮਾਈਨਿੰਗ ਵਿਭਾਗ ਦੇ ਵੱਲੋਂ ਖੇਤਾਂ ਦੇ ਵਿੱਚ ਨਾਜਾਇਜ਼ ਮਾਈਨਿੰਗ ਕਰਦੇ ਕੁਝ ਟਰੈਕਟਰ ਟਰਾਲੀਆਂ ਨੂੰ ਪਕੜ ਲਿਆ ਜਾਂਦਾ ਹੈ ਤੇ ਹੰਗਾਮਾ ਉਦੋਂ ਸ਼ੁਰੂ ਹੋਇਆ ਜਦੋਂ ਮਾਈਨਿੰਗ ਵਿਭਾਗ ਦੇ ਅਧਿਕਾਰੀ ਟਰਾਲੀਆਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਾਣ ਲੱਗੇ, ਤਾਂ ਉਸੇ ਦਰਮਿਆਨ ਹੀ ਲੋਕਾਂ ਦੇ ਵੱਲੋਂ ਰਸਤਾ ਰੋਕ ਲਿਆ ਜਾਂਦਾ ਹੈ ਤੇ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਧਰਨਾ ਸ਼ੁਰੂ ਕਰ ਦਿੱਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਮਾਈਨਿੰਗ ਵਿਭਾਗ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਕਿਉਂਕਿ ਪਿਛਲੇ ਸਾਲ ਬਾੜ੍ਹ ਦੇ ਕਾਰਨ ਖੇਤਾਂ ਦੇ ਵਿੱਚ ਰੇਤ ਭਰ ਗਈ ਸੀ, ਜਿਸ ਨੂੰ ਹਟਾਉਣ ਦੇ ਲਈ ਮਾਈਨਿੰਗ ਕੀਤੀ ਜਾ ਰਹੀ ਹੈ। ਤਾਂ ਮਾਮਲਾ ਉਦੋਂ ਵਿਗੜਦਾ ਨਜ਼ਰ ਆਇਆ ਜਦੋਂ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਬੁਲਾਉਣੀ ਪਈ ਹੈ। ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਪਰਮਜੀਤ ਸਿੰਘ ਭੁੱਲਾ, ਜਿਨ੍ਹਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਬਾੜ੍ਹ ਦੇ ਕਾਰਨ ਖੇਤਾਂ ਦੇ ਵਿੱਚ ਰੇਤ ਭਰ ਗਈ ਸੀ, ਜਿਸ ਨੂੰ ਹਟਾਉਣ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਸੀ, ਪਰ ਕਿਸਾਨਾਂ ਦੇ ਵੱਲੋਂ ਖੁਦ ਹੁਣ ਇਹ ਰੇਤ ਹਟਾਈ ਜਾ ਰਹੀ ਹੈ ਤੇ ਮਾਈਨਿੰਗ ਵਿਭਾਗ ਉਹਨਾਂ ਤੇ ਕਾਰਵਾਈ ਕਰ ਰਿਹਾ ਹੈ, ਜੋ ਕਿ ਬਿਲਕੁਲ ਗਲਤ ਹੈ। ਤੇ ਉੱਥੇ ਹੀ ਇਸ ਮਾਮਲੇ ਤੇ ਮੇਜਰ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਜਗ੍ਹਾ ਤੇ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਦੀ ਇਹ ਜ਼ਮੀਨ ਹੈ, ਨਾ ਕਿ ਕਿਸੇ ਦੀ ਨਿੱਜੀ ਜ਼ਮੀਨ ਹੈ, ਇਸ ਲਈ ਟਰੈਕਟਰ ਪਕੜੇ ਗਏ ਨੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਜਿਹੜਾ ਸਾਡਾ ਇਹ ਧਰਨਾ ਲੱਗਾ ਆ, ਆਹ ਤੁਸੀਂ ਵੇਖੋ, ਆਹ ਝੋਨਾ ਵੇਖੋ ਪਹਿਲਾਂ, ਨਾਲ ਹੀ ਵਿਖਾਓ ਮੈਂ ਕਹਿੰਦਾ। ਉਹ ਰੇਤ ਵਾਲਾ ਟਿੱਬਾ ਵੀ ਸਾਡੀ ਪੈਲੀ 'ਚ ਬੱਝਾ। ਇੱਧਰ ਆਓ ਪੱਤਰਕਾਰ ਸਾਹਿਬ, ਆਹ ਸਾਹਮਣੇ ਟਿੱਬਾ ਜਿੱਧਰ, ਉਹ ਜਿਹੜਾ ਟਰੈਕਟਰ ਖੜਾ, ਇਹ ਜਿਹੜੇ ਵੱਡੇ, ਉਹ ਪਿੱਛੇ ਵੀ ਟਿੱਬੇ ਬੱਝੇ ਆ ਰੇਤਾ ਦੇ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਸੀ ਵੀ ਹੜ੍ਹਾਂ ਕਰਕੇ ਇਹ ਜ਼ਮੀਨ ਸਾਡੀ 'ਚ ਰੇਤਾ ਪਈ ਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਭਗਵੰਤ ਮਾਨ ਜੀ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹ ਰੇਤਾ ਕੱਢੀ ਜਾਵੇ। ਕਿ ਜੇ ਤੁਸੀਂ ਇਹ ਰੇਤਾ ਨਹੀਂ ਕੱਢੋਗੇ, ਫਿਰ ਜ਼ਿਮੀਂਦਾਰ ਇਹ ਰੇਤਾ ਆਪ ਚੁੱਕਣਗੇ। ਸਾਡੀ ਗੱਲ ਪ੍ਰਸ਼ਾਸਨ ਨਾਲ ਮੁੱਕ ਗਈ ਸੀ ਤੇ ਤਾਂ ਹੀ ਇਹ ਚੁੱਕ ਰਹੇ ਸੀ। ਦੂਸਰਾ ਸਾਡਾ ਇਹ ਪੱਖ ਸੀਗਾ ਵੀ ਇੱਕ ਪਾਸੇ ਤੇ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਆ, ਇਹ ਪੁਲਿਸ ਨੂੰ ਵੀ ਦੀਂਹਦੇ ਆ, ਇਹ ਮਾਈਨਿੰਗ ਨੂੰ ਵੀ ਦੀਂਹਦੇ ਆ, ਭਗਵੰਤ ਮਾਨ ਨੂੰ ਵੀ ਦੀਂਹਦੇ ਆ। ਆਹ ਜਿਹੜੀ ਤਲਵਾੜੇ ਮਾਈਨਿੰਗ ਚੱਲਦੀ ਆ, ਉੱਥੋਂ ਐਮਐਲਏ ਮੋਟੇ ਮਹੀਨੇ ਲੈਂਦੇ ਆ, ਉਹ ਮਹੀਨੇ ਲੈ ਲੈ ਕੇ ਕਲੋਨੀਆਂ ਕੱਟਣ ਡਏ ਆ, ਉਹ ਕਿਸੇ ਨੂੰ ਨਹੀਂ ਦੀਂਹਦੇ। ਇੱਕ 52 ਗੇਟ ਦੇ ਸਾਹਮਣੇ, ਮੈਂ ਵਾਰ-ਵਾਰ ਕਹਿ ਰਿਹਾ ਸਵੇਰ ਦਾ, 52 ਗੇਟ ਦੇ ਸਾਹਮਣੇ ਇੱਕ ਕ੍ਰੈਸ਼ਰ ਆ, ਉਹ ਕਿਹੜੇ ਸਿਆਸਤਦਾਨ ਦਾ ਆ? ਜੇ ਸਾਨੂੰ ਪਤਾ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਕਿਉਂ ਨਹੀਂ ਪਤਾ? ਇਹਨਾਂ ਦੀ ਸੀਆਈਡੀ ਕੀ ਕਰਦੀ ਆ? ਇਹਨਾਂ ਦੀ ਸਪੈਸ਼ਲ ਬ੍ਰਾਂਚ ਕੀ ਕਰਦੀ ਆ? ਇਹ ਕਿਉਂ ਨਹੀਂ ਉੱਪਰ ਅਫਸਰਾਂ ਨੂੰ ਦੱਸਦੇ? ਕਿਹੜਾ ਐਮਐਲਏ ਕਿੰਨੀ ਉਗਰਾਹੀ ਕਰਦਾ ਕ੍ਰੈਸ਼ਰਾਂ ਤੋਂ, ਕਿਹੜਾ ਅਫਸਰ ਕਿੰਨੀ ਉਗਰਾਹੀ ਕਰਦਾ, ਕਿਹਨੂੰ ਕੀ ਨਹੀਂ ਪਤਾ। ਆਹ ਐਸਐਚਓ ਦਸੂਹਾ ਇੱਥੇ ਸਾਨੂੰ ਡੱਕਣ ਆਇਆ, ਇਹਦੇ ਅੱਗੋਂ ਓਵਰਲੋਡ ਟਰੱਕ ਲੰਘਦੇ ਆ। ਇਹ ਸਾਰੇ ਮੁੱਦੇ ਅਸੀਂ ਉਦੋਂ ਵੀ ਰੱਖੇ ਸੀ ਤੇ ਸਾਡੀ ਤਾਂ ਹੀ ਮੁੱਕੀ ਸੀ। ਅੱਜ ਸਾਨੂੰ ਧੋਖੇ 'ਚ ਲੈ ਕੇ ਇਹਨਾਂ ਨੇ ਦੇਰ ਰਾਤ ਟਰਾਲੀਆਂ ਘੇਰੀਆਂ, ਅਸੀਂ ਟਰਾਲੀਆਂ ਉੱਥੋਂ ਨਹੀਂ ਜਾਣ ਦਿੱਤੀਆਂ। ਇਹਨੂੰ ਸਾਰਾ ਕੁਝ ਸਾਡੇ ਸੂਬਾ ਆਗੂ ਵੇਖ ਰਹੇ ਆ, ਉਹਨਾਂ ਦੀ ਉੱਪਰ ਸੀਨੀਅਰ ਅਧਿਕਾਰੀਆਂ ਨਾਲ ਮੁੱਕ ਗਈ ਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਦਾ ਸਾਰਥਕ ਹੱਲ ਕੱਢ ਲਿਆ ਜਾਊਗਾ, ਤੇ ਜੇ ਨਹੀਂ ਨਿਕਲਦਾ ਤੇ ਸਾਡੇ ਕਿਹੜੇ ਅਮਰੀਕਾ ਦੇ ਵੀਜ਼ੇ ਲੱਗੇ, ਅਸੀਂ ਫਿਰ ਜੰਗ ਦੇ ਮੈਦਾਨ 'ਚ ਆ। ਐਸਡੀਓ ਮਾਈਨਿੰਗ ਦਸੂਹਾ ਘੇਰਿਆ ਜਾਊਗਾ ਜੇ ਇਹਦਾ ਸਾਰਥਕ ਹੱਲ ਨਾ ਨਿਕਲਿਆ ਤੇ ਤਾਂ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ, ਦੇਖੋ, ਜੋ ਜਿਹੜੀ ਐਜ਼ ਪਰ ਮਾਈਨਿੰਗ ਡਿਪਾਰਟਮੈਂਟ ਨੇ ਸਾਨੂੰ ਰਿਟਨ ਇਨਪੁਟ ਵਗੈਰਾ ਦੇ ਕੇ ਰੁਕਾ ਭੇਜਿਆ ਹੈਗਾ, ਇਹ ਸੈਂਟਰ ਸਰਕਾਰ ਦੀ ਜਿਹੜੀ ਜਗ੍ਹਾ ਹੈਗੀ ਹੈ ਜਿੱਥੋਂ ਇਹ ਨਜਾਇਜ਼ ਮਾਈਨਿੰਗ ਤੌਰ ਤੇ ਹੋ ਰਹੀ ਹੈ। ਕੋਈ ਲੀਗਲ ਵੇ ਨਹੀਂ ਹੈਗਾ ਮਾਈਨਿੰਗ ਦਾ, ਕੋਈ ਖੱਡ ਲਾਟ ਨਹੀਂ ਹੈਗੀ। ਇਹ ਬਿਲਕੁਲ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜਿਹੜੀ, ਇਹਨਾਂ ਨੂੰ ਇਹਦੇ ਤੇ ਅਸੀਂ FIR ਬਣਦੀ ਕਰ ਦਿੱਤੀ ਹੈ ਔਰ ਟਰਾਲੀਆਂ ਅਸੀਂ ਹੁਣ ਕਬਜ਼ਾ ਪੁਲਿਸ ਵਿੱਚ ਲੈ ਰਹੇ ਹਾਂ।
ਜਿਹੜਾ ਇਹਨਾਂ ਨੇ ਜਿਹੜੇ ਕਾਨੂੰਨ ਦੇ ਡਿਊਟੀ ਦੌਰਾਨ ਵਾਧਾ ਪਾਇਆ, ਉਹਦਾ ਵੀ ਕੋਈ ਪਰਚਾ ਹੋਇਆ?
ਡਿਊਟੀ ਦੌਰਾਨ ਵਾਧਾ ਪਾਇਆ, ਉਹਦੇ ਵਿੱਚ ਅਸੀਂ ਜਿਹੜਾ ਕੱਢ ਕੇ ਹੁਣ ਕੀਤਾ, ਪਹਿਲੋਂ ਟਰਾਲੀਆਂ ਨਹੀਂ ਜਾਣ ਦਿੰਦੇ ਸੀ, ਘੇਰ ਦਿੰਦੇ ਸੀ। ਹੁਣ ਇਹਨਾਂ ਨੂੰ ਅਸੀਂ ਸਾਰਾ ਸਮਝਾਇਆ, ਲੀਗਲ ਵੇ ਨਾਲ ਤੁਸੀਂ ਆਪਣਾ ਸਿਸਟਮ ਅਡਾਪਟ ਕਰੋ ਤੇ ਲੀਗਲ ਵੇ ਨਾਲ ਤੁਸੀਂ ਜਿਹੜਾ ਜਿੰਨੀ ਸਾਡਾ ਲੀਗਲ ਵੇ ਬਣਦਾ, ਉਹਦੇ ਮੁਤਾਬਕ ਅਸੀਂ ਆਪਣੀ ਕਾਰਵਾਈ ਕਰਾਂਗੇ।
ਹੁਣ ਤੁਸੀਂ ਟਰਾਲੀਆਂ ਲੈ ਚੱਲੇ ਹੋ?
ਅਸੀਂ ਟਰਾਲੀਆਂ ਲੈ ਕੇ ਜਾ ਰਹੇ ਹਾਂ।
ਠੀਕ ਹੈ।